ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਡ ਦਹ ਦਿਸ ਭਰਮੈ, ਚਾਰ ਕੁੰਡ ਦਹ ਦਿਸ ਭਰਮੈ, ਥਕ ਆਏ ਪ੍ਰਭ ਕੀ ਛਾਮ। ਤੇਨ ਦੁਧੇ ਤੇ ਬਾਹਰੀ, ਕਿਤੇ ਨ ਆਵੇ ਕਾਮ, ਕਿਤੇ ਨ ਆਵੇ ਕਾਮ। ਜਲ ਬਿਨ ਸਾਖ ਕਮਲਾਵਤੀ, ਉਪਜੇ ਨਾਹੀ ਦਾਮ, ਉਪਜੈ ਨਾਹੀ ਦਾਮ, ਉਪਜੈ ਨਾਹੀ ਦਾਮ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਗੁਰੂ ਸਵਾਰੀ, ਗੁਰ ਪਿਆਰੀ ਸਾਧ ਸੰਗਤ ਜੀ, ਆਓ ਰਸਨਾ ਪਵਿੱਤਰ ਕਰੀਏ, ਦੋਨੇ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੇਰਾ ਮਾਲਕ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਮਨੁੱਖਤਾ ਨੂੰ ਕਿਰਤ, ਕਿਰਤ ਭਾਵ ਜਿਹੜੀ ਅਸੀਂ ਕਮਾਈ ਕੰਮ ਕੀਤਾ, ਕਿਰਤ ਕਰਮ ਭਾਵ ਅਸੀਂ ਜਿਹੜੇ ਇਹ ਕੀ ਬਣ ਗਏ ਕਰਮ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਹੁਣ ਸਤਿਗੁਰ ਗੁਰ ਪਿਆਰਿਓ ਸਾਨੂੰ ਸਮਝਾਉਣਾ ਚਾਹੁੰਦੇ ਨੇ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਅਸੀਂ ਆਪਣੇ ਕਰਮਾਂ ਦੀ ਕਮਾਈ ਅਨੁਸਾਰ, ਕਮਾਈ ਅਨੁਸਾਰ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਤੋਂ ਜੁਗਾ ਜੁਗੰਤਰਾਂ ਦੇ ਵਿਛੜੇ ਹੋਏ ਹਾਂ। ਵਿਛੜੇ ਹਾਂ ਭਾਵ ਅਸੀਂ ਜਿਸ ਤਰ੍ਹਾਂ ਭਗਤ ਜੀ ਵੀ ਫਰਮਾਨ ਕਰ ਰਹੇ ਨੇ, ਭਗਤ ਰਵਿਦਾਸ ਜੀ ਵੀ ਫਰਮਾਨ ਕਰ ਰਹੇ ਨੇ, ਬਹੁਤ ਜਨਮ ਵਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਭਾਵ ਅਸੀਂ ਜੁਗਾ ਜੁਗੰਤਰਾਂ ਤੋਂ ਆਪਣੇ ਕਰਮਾਂ ਦੀ ਕਮਾਈ ਦੇ ਅਨੁਸਾਰ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨਾਲੋਂ ਗੁਰੂ ਪਿਆਰਿਓ ਆਪਾਂ ਵਿਛੜੇ ਹੋਏ ਹਾਂ, ਵਿਛੜੇ ਹੋਏ ਹਾਂ। ਅਸੀਂ ਗੁਰੂ ਪਿਆਰਿਓ ਕਿੰਨਾ ਲੰਬਾ ਚੱਕਰ ਕੱਟ ਕੇ ਆਏ ਹਾਂ। ਇਹ ਹੁਣ ਹਿਸਾਬ ਲਾ ਲਓ ਕਿ ਚੁਰਾਸੀ ਲੱਖ ਜੂਨੀਆਂ ਇੱਕ ਘੱਟ ਕਰ ਲਓ, ਜਿਹਦੇ ਵਿੱਚ ਅਸੀਂ ਹੁਣ ਬੈਠੇ ਇਨਸਾਨੀ ਜਾਮੇ ਦੇ ਵਿੱਚ। ਇੰਨੀਆਂ ਅਸੀਂ ਜੂਨੀਆਂ ਭੁਗਤ ਕੇ ਕਿਤੇ ਫੇਰ ਮੇਰੇ ਮਾਲਕ ਨੇ ਸਾਡੇ ਤੇ ਤਰਸ ਕੀਤਾ ਹੈ। ਇਹ ਇੰਨਾ ਚੱਕਰ ਕਿਉਂ ਪਿਆ ਸਾਨੂੰ? ਐਡਾ ਵੱਡਾ ਜਿਹੜਾ ਫੇਰਾ ਹੈ ਚੱਕਰ ਗੁਰੂ ਪਿਆਰਿਓ ਕਿਉਂ ਪਿਆ ਹੈ ਕਿ ਸਤਿਗੁਰ ਇੱਥੇ ਇਹੀ ਤਾਂ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਬੰਦਿਆ ਤੂੰ ਆਪਣੇ ਕਰਮਾਂ ਦੇ ਅਨੁਸਾਰ ਕਰਮਾਂ ਦੇ ਅਨੁਸਾਰ ਤੂੰ ਚੱਕਰ ਕੱਟ ਰਿਹਾ। ਪਰ ਹੁਣ ਗੁਰੂ ਪਿਆਰਿਓ ਮੇਰੇ ਮਾਲਕ ਨੇ ਸਾਡੇ ਤੇ ਬਹੁਤ ਵੱਡਾ ਤਰਸ ਕੀਤਾ ਹੈ, ਭਾਵ ਮਿਹਰ ਭਰਿਆ ਹੱਥ ਰੱਖਿਆ ਸਾਡੇ ਤੇ। ਸਾਡੀ ਪੁਕਾਰ ਨੂੰ ਸੁਣਿਆ ਗਿਆ ਹੈ। ਭਾਵ ਅਸੀਂ ਕਿਸੇ ਜੂਨੀ ਦੇ ਵਿੱਚ ਸੀਗੇ, ਉੱਥੇ ਸਾਡੀ ਪੁਕਾਰ ਨੂੰ ਸੁਣਿਆ ਗਿਆ ਹੈ ਔਰ ਸੁਣ ਕੇ ਮੇਰੇ ਮਾਲਕ ਨੇ ਸਾਡੀ ਬੇਨਤੀ ਜਾਂ ਆਪਾਂ ਅਰਦਾਸ ਕਹਿ ਲਈਏ ਜਾਂ ਪੁਕਾਰ ਕਹਿ ਲਈਏ, ਇਹ ਪਿਤਾ ਪਰਮਾਤਮਾ ਨੇ ਸੁਣੀ ਹੈ ਸਾਡੇ। ਤਾਂ ਹੀ ਅਸੀਂ ਗੁਰੂ ਪਿਆਰਿਓ ਇਹ ਇਨਸਾਨੀ ਜਾਮਾ ਲੈ ਕੇ ਬੈਠੇ ਹਾਂ। ਤਾਂ ਹੀ ਮਨੁੱਖਤਾ ਜੋ ਆਪਾਂ ਜੂਨੀ 'ਚ ਬੈਠੇ ਹਾਂ, ਇਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਗੁਰੂ ਪਿਆਰਿਓ। ਹੁਣ ਇੱਥੇ ਗੁਰੂ ਪਿਆਰਿਓ ਮੇਰੇ ਮਾਲਕ ਨੇ ਤਾਂ ਸਾਡੀ ਗੱਲ ਸੁਣ ਲਈ, ਉਹਨੇ ਤਾਂ ਸਾਨੂੰ ਜੂਨੀਆਂ ਚੋਂ ਕੱਢਤਾ ਔਰ ਨਾਲ ਨਾਲ ਗੁਰੂ ਪਿਆਰਿਓ ਸਾਨੂੰ ਖਜ਼ਾਨਾ ਦੇ ਕੇ ਸਵਾਸਾਂ ਰੂਪ ਪੂੰਜੀ ਦਾ ਭੇਜਤਾ ਔਰ ਇਸ ਲੋਕ ਦੇ ਵਿੱਚ ਕਾਲ ਦੇ ਹਵਾਲੇ ਕਰਤਾ ਕਿ ਜਾਂ ਇਸ ਕਾਲ ਦੇ ਦੇਸ਼ ਦੇ ਵਿੱਚ ਜਾ ਕੇ ਤੂੰ ਵਪਾਰ ਕਰ ਔਰ ਆਪਣਾ ਵਪਾਰ ਕਰਕੇ ਨਾਮ ਧਨ ਇਕੱਠਾ ਕਰਕੇ ਵਾਪਸ ਆਪਣੇ ਘਰੇ ਆ। ਹੁਣ ਗੁਰੂ ਪਿਆਰਿਓ ਇੱਥੇ ਖੇਡ ਉਲਟੀ ਹੋ ਗਈ, ਥੋੜ੍ਹੀ ਖੇਡ ਖੇਡ ਇੱਥੇ ਉਲਟੀ ਹੋ ਗਈ। ਸਾਨੂੰ ਕੁਛ ਸਮਝਾ ਕੇ ਹੋਰ ਭੇਜਿਆ ਸੀਗਾ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ, ਭਾਵ ਇੱਥੇ ਇੱਕ ਪਾਸਾ ਪਲਟ ਗਿਆ ਇੱਕ।
ਅਸੀਂ ਗੁਰੂ ਪਿਆਰਿਓ ਇਸ ਕਾਲ ਤੇ ਮਾਇਆ ਦੇ ਜਾਲ ਦੇ ਵਿੱਚ ਫਸ ਗਏ ਔਰ ਇਹਨਾਂ ਨੇ ਸਾਨੂੰ ਮੋਹ ਮੁਹੱਬਤ ਦੁਨਿਆਵੀ ਧੰਦਿਆਂ ਦੇ ਵਿੱਚ, ਪਰਿਵਾਰਾਂ ਦੇ ਮੋਹ ਦੇ ਵਿੱਚ, ਸੰਸਾਰ ਦੇ ਮੋਹ ਦੇ ਵਿੱਚ, ਤ੍ਰਿਸ਼ਨਾ, ਆਸਾ, ਮਨਸਾ, ਇਹਨਾਂ ਦੇ ਵਿੱਚ ਸਾਨੂੰ ਫਸਾ ਕੇ ਰੱਖਤਾ। ਸਾਡਾ ਜਿਹੜਾ ਅਸਲੀ ਮਕਸਦ ਹੈ ਉਹ ਅਸੀਂ ਭੁੱਲ ਗਏ ਗੁਰੂ ਪਿਆਰੇ, ਉਹ ਅਸੀਂ ਭੁੱਲ ਗਏ। ਅਸੀਂ ਇਹ ਵੀ ਭੁੱਲ ਗਏ ਕਿ ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਸੀ, ਅਸੀਂ ਇੱਥੇ ਆਏ ਸੀ ਕਰਮ ਭੋਗਣ ਤੇ ਆਪਣਾ ਜਨਮ ਮਰਨ ਖਤਮ ਕਰਨ। ਇਹ ਵੀ ਅਸੀਂ ਭੁੱਲ ਗਏ। ਬਸ ਸਾਡੇ ਇੱਕੋ ਹੀ ਗੱਲ ਯਾਦ ਹੈ ਕਿ ਅਸੀਂ ਆਪਣਾ ਇਹ ਸੰਸਾਰ ਤੇ ਐਸ਼ ਕਰਨੀ ਆ, ਧਨ ਇਕੱਠਾ ਕਰਨਾ ਹੈ, ਪਰਿਵਾਰਾਂ 'ਚ ਵਿਚਰਨਾ ਹੈ। ਇਹ ਗੁਰੂ ਪਿਆਰਿਓ ਸਾਡੇ ਇੱਕ ਸੋਚ ਰਹਿ ਗਈ, ਇੱਕ ਸਾਡੀ ਇੱਥੋਂ ਤੱਕ ਸੋਚ ਰਹਿ ਗਈ। ਬਾਕੀ ਜੋ ਸਾਡਾ ਕੰਮ ਹੈ ਪਹਿਲਾ ਕੰਮ, ਉਹ ਅਸੀਂ ਸਾਰੇ ਭੁੱਲ ਗਏ, ਸਾਰੇ ਭੁੱਲ ਗਏ ਗੁਰੂ ਪਿਆਰਿਓ। ਅਗਲੀ ਜੋ ਪੰਕਤੀ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਉਹੀ ਆਪਾਂ ਜੋ ਵਿਚਾਰ ਕੀਤੀ ਹੈ ਕਿ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਔਰ ਚਾ ਚਾਰ ਚੁਫੇਰੇ ਅਸੀਂ ਭੱਜ ਕੇ ਦੇਖ ਲਿਆ, ਬੜੇ ਉਪਰਾਲੇ ਕੀਤੇ, ਕਾਹਦੇ ਵਾਸਤੇ ਕੀਤੇ ਕੀਤੇ ਅਸੀਂ। ਹੁਣ ਇੱਥੇ ਗੱਲ ਲੋਕ ਦੀ ਚੱਲ ਰਹੀ ਹੈ ਗੁਰੂ ਪਿਆਰਿਓ। ਹੁਣ ਪਿਛਲੀ ਖੇਡ ਜੋ ਕਰਮਾਂ ਅਨੁਸਾਰ ਅਸੀਂ ਵਿਛੜੇ ਸੀ, ਉਹ ਮੇਰੇ ਮਾਲਕ ਨੇ ਮਿਲਾਤਾ, ਭਾਵ ਸਾਨੂੰ ਇੱਕ ਮੌਕਾ ਦੇਤਾ, ਸਾਨੂੰ ਵਾਰੀ ਦਿੱਤੀ ਹੈ। ਹੁਣ ਗੁਰੂ ਪਿਆਰੇ ਜੋ ਅਗਲੀ ਪੰਕਤੀ ਗੁਰੂ ਸਾਹਿਬ ਫਰਮਾ ਰਹੇ ਨੇ, ਉਹ ਪਰਲੋਕ ਦੀ ਗੱਲ ਕਰ ਰਹੇ ਨੇ, ਇੱਥੋਂ ਦੀ ਗੱਲ ਕਰ ਰਹੇ ਨੇ। ਚਾਰ ਕੁੰਡ ਦੈ ਦਸ ਭਰਮ ਥੱਕੇ ਆਏ ਪ੍ਰਭ ਕੀ ਸੰਗ, ਦੈ ਦਿਸ ਭਰਮੈ ਥੱਕ ਆਏ ਪ੍ਰਭ ਕੀ ਸੰਗ। ਇੱਥੇ ਅਸੀਂ ਭੱਜ ਦੌੜ ਕਰਕੇ ਥੱਕ ਹਾਰ ਕੇ, ਪਰ ਕਾਹਦੇ ਵਾਸਤੇ? ਸੁੱਖਾਂ ਦੀ ਖਾਤਰ। ਹੁਣ ਸਾਡੀ ਇੱਥੇ ਭਟਕਣਾ ਸੁੱਖਾਂ ਵਾਸਤੇ ਹੈ ਕਿ ਸਾਨੂੰ ਇੱਥੋਂ ਵੀ ਸੁੱਖ ਮਿਲ ਜੇ, ਇੱਥੋਂ ਵੀ ਸੁੱਖ ਮਿਲ ਜੇ, ਉਹਦੇ ਵਾਸਤੇ ਗੁਰੂ ਪਿਆਰਿਓ ਭਟਕਣਾ ਹੈ ਸਾਡੀ। ਉਹਦੇ ਵਾਸਤੇ ਅਸੀਂ ਭੱਜ ਦੌੜ ਕਰਕੇ ਥੱਕ ਕੇ ਗੁਰੂ ਪਿਆਰਿਓ ਫਿਰ ਅਸੀਂ ਜਿਨ੍ਹਾਂ ਨੂੰ ਇਹ ਕਹਾਣੀ ਸਮਝ ਆ ਗਈ ਗੁਰੂ ਪਿਆਰਿਓ, ਕਿਤੇ ਸੰਗਤ ਦੇ ਵਿੱਚ ਜੁੜ ਕੇ ਕਿਤੇ ਇਹ ਗੱਲ ਚੇਤੇ ਆ ਗਈ ਕਿ ਹੁਣ ਤਾਂ ਅਸੀਂ ਥੱਕ ਗਏ। ਅਸੀਂ ਕਹਿ ਦਿੰਦੇ ਹਾਂ ਨਾ, ਬੜਾ ਕੰਮ ਕੀਤਾ ਅਸੀਂ ਥੱਕ ਗਏ, ਔਰ ਬੜਾ ਅਸੀਂ ਸਫ਼ਰ ਕਰਕੇ ਆ ਕੇ ਥੱਕ ਗਏ। ਇਸੇ ਤਰ੍ਹਾਂ ਹੀ ਇਹ ਵੀ ਅਸੀਂ ਸਫ਼ਰ ਹੀ ਕਰ ਰਹੇ ਹਾਂ ਗੁਰੂ ਪਿਆਰਿਓ, ਹੁਣ ਅਸੀਂ ਥੱਕ ਕੇ, ਪਰ ਇੱਥੇ ਅਗਲੀ ਜਿਹੜੀ ਵਿਚਾਰ ਹੈ ਕਿਸੇ ਬਿਰਲੇ ਬਿਰਲੇ ਨੂੰ ਆਈ ਹੈ ਗੁਰੂ ਪਿਆਰਿਓ, ਕਿ ਥੱਕ ਕੇ ਅਸੀਂ ਤੇਰੀ ਸ਼ਰਨ ਆ ਗਏ ਹਾਂ। ਕਿਹਦੀ ਸ਼ਰਨ ਆ ਗਏ? ਅਕਾਲ ਪੁਰਖ ਪਿਤਾ ਪਰਮਾਤਮਾ ਦੀ। ਗੁਰੂ ਪਿਆਰਿਓ, ਠੀਕ ਹੈ, ਕੁਛ ਗੁਰਮੁਖ ਪਿਆਰਿਆਂ ਨੂੰ ਜਿਹਦੇ ਪੂਰਬਲੇ ਕਰਮ ਥੋੜ੍ਹੇ ਜਾਗ ਗਏ, ਉਹਨਾਂ ਨੂੰ ਸਮਝ ਆ ਗਈ, ਪਰ ਹਜੇ ਵੀ ਬੜੀ ਦੁਨੀਆ ਹੈ, ਬੜੀ ਸੰਸਾਰ ਤੇ ਭਟਕਣਾ ਹੈ, ਦੁਨੀਆ ਭਟਕ ਰਹੀ ਹੈ, ਬੜੇ ਹਜੇ ਵੀ ਭਟਕਣਾ ਦੇ ਵਿੱਚ ਪਏ ਨਹੀਂ। ਗੁਰੂ ਪਿਆਰਿਓ, ਸਮਝਣ ਦੀ ਕੋਸ਼ਿਸ਼ ਕਰੀਏ। ਇੱਥੇ ਗੁਰੂ ਸਾਹਿਬ ਅਗਲੀ ਪੰਕਤੀ ਫਰਮਾ ਰਹੇ ਨੇ ਕਿ ਦੁੱਧ ਤੋਂ ਜਿਹੜੀ ਸੁਲੱਖਣੀ ਕੋਈ ਵੀ ਪਸ਼ੂ ਹੋ ਜਾਂਦਾ ਹੈ ਜਾਂ ਦੁੱਧ ਦੇਣਾ ਬੰਦ ਕਰ ਦਿੰਦਾ ਜਾਂ ਬੇਘਰ ਹੋ ਜਾਂਦਾ ਹੈ, ਉਹ ਆਪਣੇ ਘਰਾਂ ਦੇ ਵਿੱਚ ਕੰਮ ਨਹੀਂ ਆਉਂਦਾ। ਅਸੀਂ ਕੀ ਕਰਦੇ ਹਾਂ, ਉਹਨੂੰ ਫਿਰ ਗਲ ਤੋਂ ਰੱਸਾ ਲਾਹ ਦਿੰਦੇ ਹਾਂ ਔਰ ਸੋਟਾ ਮਾਰਦੇ ਹਾਂ, ਘਰੋਂ ਕੱਢ ਦਿੰਦੇ ਹਾਂ। ਉਹ ਕਿਸੇ ਕੰਮ ਦੀ ਨਹੀਂ, ਉਹ ਕਿਸੇ ਕੰਮ ਦੀ ਨਹੀਂ ਰਹੀ, ਕਿਉਂਕਿ ਉਹ ਤੋਂ ਫਾਇਦਾ ਜੋ ਮਿਲਦਾ ਸੀ ਉਹ ਬੰਦ ਹੋ ਗਿਆ। ਫਾਇਦਾ ਕੀ ਮਿਲਣਾ ਸੀ ਦੁੱਧ ਦਾ? ਹੁਣ ਇਸੇ ਕਰਕੇ ਪਿਤਾ ਪਰਮਾਤਮਾ ਨੇ ਵੀ ਫਿਰ ਸਾਡੇ ਤੋਂ ਤੰਗ ਆ ਕੇ ਗੁਰੂ ਪਿਆਰੇ ਸਾਡੇ ਗਲ ਚੋਂ ਰੱਸਾ ਲਾਤਾ। ਉਹਨੇ ਉਹਨੇ ਵੀ ਰੱਸਾ ਲਾਤਾ, ਕਹਿੰਦਾ ਜਾ ਖਾ ਧੱਕੇ ਹੋਰ, ਤੇਰੀ ਇਹ ਕਹਾਣੀ ਸਮਝ ਨਹੀਂ ਆਉਣੀ, ਤੇਰੇ ਗੱਲ ਪੱਲੇ ਨਹੀਂ ਪੈਣੀ। ਉਹਨੇ ਵੀ ਸਾਡੇ ਸੋਟੇ ਮਾਰਤੇ, ਜਾ ਤੂੰ ਜਾ। ਪਰ ਇੱਕ ਸਮਝਣ ਮਾਤਰ ਗੁਰੂ ਪਿਆਰੇ, ਮੇਰਾ ਮਾਲਕ ਕਿਸੇ ਨੂੰ ਸੋਟਾ ਨਹੀਂ ਮਾਰਦਾ, ਉਹ ਤਾਂ ਪਿਆਰ ਕਰਦਾ। ਉਹਨੇ ਸਿਰਫ ਆਪਣੇ ਵਿਚਾਰਾਂ ਚੋਂ ਸਾਨੂੰ ਦੂਰ ਕਰਤਾ, ਕਹਿੰਦਾ ਨਹੀਂ ਹੁਣ ਤੂੰ ਮੇਰੀ ਗੱਲ ਨਹੀਂ ਸੁਣਦਾ, ਤੂੰ ਜੋ ਮਰਜ਼ੀ ਕੰਮ ਕਰ, ਜੋ ਮਰਜ਼ੀ ਕੰਮ ਕਰ। ਤਾਂ ਗੁਰੂ ਪਿਆਰੇ ਫੇਰ ਅਗਲਾ ਜਿਹੜਾ ਸਾਡਾ ਸਫ਼ਰ ਹੈ, ਫੇਰ ਉਹਦਾ ਗੁਰੂ ਪਿਆਰੇ ਕੋਈ ਲਾਭ ਨਹੀਂ ਹੋਣਾ ਸਾਨੂੰ, ਉਹ ਬੜਾ ਖਤਰਨਾਕ ਹੋ ਜਾਏਗਾ ਸਾਡਾ ਅਗਲਾ ਸਫ਼ਰ। ਇਸੇ ਕਰਕੇ ਇੱਥੋਂ ਤੱਕ ਹੀ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਮੁੜ ਕੇ ਸਿਰਫ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ, ਗੁਰੂ ਘਰ ਜਾ ਕੇ ਸਤਿਗੁਰਾਂ ਅੱਗੇ ਇਹੀ ਇੱਕ ਬੇਨਤੀ ਕਰੀਏ, ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਹੇ ਪ੍ਰਮਾਤਮਾ, ਅਸੀਂ ਹੁਣ ਦੁਬਾਰਾ ਨਹੀਂ ਚੱਕਰ ਕੱਟਣਾ ਚਾਹੁੰਦੇ, ਸਾਥੋਂ ਗਲਤੀਆਂ ਹੋ ਗਈਆਂ, ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ।
ਬਸ ਹੁਣ ਸਾਡੇ ਪਿਛਲੇ ਔਗਣ ਬਖਸ਼ ਲੈ, ਹੁਣ ਸਾਨੂੰ ਅੱਗੇ ਦਾ ਮਾਰਗ ਦਿਖਾ ਦੇ। ਪਿਆਰਿਓ, ਇੱਥੋਂ ਤੱਕ ਆਪਾਂ ਜੋ ਬੇਨਤੀਆਂ ਕੀਤੀਆਂ ਨੇ, ਇੰਨੀ ਕੁ ਸਾਡੇ ਗੱਲ ਸਮਝ ਆ ਗਈ ਤਾਂ ਬਹੁਤ ਵੱਡੀ ਗੱਲ ਹੈ ਗੁਰੂ ਪਿਆਰਿਓ। ਜੇ ਇਹੀ ਕਹਾਣੀ ਸਾਡੇ ਸਮਝ ਆ ਜੇ ਤਾਂ ਬਹੁਤ ਵੱਡੀ ਗੱਲ ਹੈ। ਮੇਰਾ ਮਾਲਕ ਕਿਰਪਾ ਕਰੇ। ਆਓ ਗੁਰੂ ਪਿਆਰਿਓ, ਆਪਾਂ ਇੱਥੇ ਹੀ ਫਤਿਹ ਬੁਲਾਈਏ, ਭੁੱਲਾਂ ਚੁੱਕਾਂ ਅਕਾਲ ਪੁਰਖ ਪਿਤਾ ਪਰਮਾਤਮਾ ਤੋਂ ਮੰਗੀਏ, ਸੰਗਤ ਤੋਂ ਮੰਗੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।